ਪਰ ਜਿਸ ਟਾਈਮ ਵਿਧਾਨ ਸਭਾ ਦੇ ਵਿੱਚ ਅਸੀਂ ਕੋਸ਼ਿਸ਼ ਕੀਤੀ ਗੱਲ ਰੱਖਣ ਦੀ, ਸਾਨੂੰ ਟੋਕਿਆ ਜਾਂਦਾ ਸੀ। ਸਾਨੂੰ ਵਿਧਾਨ ਸਭਾ ਦੇ ਵਿੱਚ ਇਹਨਾਂ ਦੀ ਮਰਜ਼ੀ ਦੇ ਨਾਲ ਬੋਲਣ ਦਾ ਜਿਹੜਾ ਅਧਿਕਾਰ ਸੀ, ਅਸੀਂ ਆਪਣੀ ਮਰਜ਼ੀ ਦੇ ਨਾਲ ਨਹੀਂ ਬੋਲ ਸਕਦੇ ਸੀ। ਅਸੀਂ ਆਪਣੀ ਮਰਜ਼ੀ ਦੇ ਨਾਲ ਕੋਈ ਵੀ ਬਿਆਨਬਾਜ਼ੀ ਤੁਹਾਨੂੰ ਮੀਡੀਆ ਦੇ ਭਰਾਵਾਂ ਨੂੰ ਨਹੀਂ ਦੇ ਸਕਦੇ ਸੀ। ਜੋ ਬਿਆਨਬਾਜ਼ੀ ਸਾਨੂੰ ਪ੍ਰਿੰਟ ਕਰਕੇ ਆਈ ਜਾਂਦੀ ਸੀ ਸਾਡੇ ਮੋਬਾਈਲਾਂ ਦੇ ਉੱਤੇ, ਉਹ ਸਾਨੂੰ ਮੀਡੀਆ ਦੇ ਵਿੱਚ ਲੈ ਕੇ ਦਿੱਤੀ ਜਾਂਦੀ ਸੀ। ਕਿ ਜਿਸ ਟਾਈਮ ਅਸੀਂ ਸਾਰੇ ਲੋਕ ਆਮ ਆਦਮੀ ਪਾਰਟੀ ਦਾ ਮੈਂ ਜਾਂ ਮੇਰੇ ਵੱਡੇ ਭਾਈ ਸੁਸ਼ੀਲ ਕੁਮਾਰ ਰਿੰਕੂ ਜੀ ਹਿੱਸਾ ਸੀ, ਅਸੀਂ ਬਹੁਤ ਹੀ ਚੰਗੇ ਇਨਸਾਨ ਸੀ, ਦੁੱਧ ਦੇ ਧੋਤੇ ਸੀ। ਅੱਜ ਰਾਤੋਂ ਰਾਤ ਹੀ ਅਸੀਂ ਲੋਕ ਬੇਈਮਾਨ ਲੋਟਸ ਦੇ ਅੰਦਰ ਪੈਸਿਆਂ ਦੇ ਲਾਲਚ ਦੇ ਲਈ ਉਹਨਾਂ ਲੋਕਾਂ ਦੀ ਸੋਚ ਨਾਲ ਅਸੀਂ ਚਲੇ ਗਏ ਹਾਂ। ਮੈਂ ਸਭ ਤੋਂ ਪਹਿਲੇ ਅੱਜ ਤੁਹਾਡੇ ਮੀਡੀਆ ਦੇ ਮਾਧਿਅਮ ਦੇ ਨਾਲ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਦਾ ਧੰਨਵਾਦ ਕਰਦਾ ਕਿ ਜਿੰਨਾ ਉਹਨਾਂ ਦੇ ਨਾਲ ਅਸੀਂ ਕੰਮ ਕੀਤਾ ਤੇ ਉਹਨਾਂ ਨੇ ਆਪਣੀ ਨਲਾਇਕੀ ਨਹੀਂ ਫੜੀ। ਆਪਣੇ ਕੰਮ ਦੇ ਵਿੱਚ ਹਮੇਸ਼ਾ ਘਰ ਦਾ ਮੁਖੀਆ ਉਹ ਹੁੰਦਾ ਕਿ ਜਿਸ ਟਾਈਮ ਘਰ ਦੇ ਵਿੱਚ ਦਰਾਰ ਪੈਣ ਲੱਗੀ ਹੋਵੇ, ਘਰ ਦੇ ਵਿੱਚ ਕਿਸੇ ਚੀਜ਼ ਦੀ ਕਮੀ ਆਉਣ ਲੱਗੀ ਹੋਵੇ, ਤੇ ਘਰ ਦਾ ਮੁਖੀਆ ਦੇਖਦਾ ਕਿ ਕਿਹੜੇ ਪਾਸੋਂ ਇਸ ਚੀਜ਼ ਦੀ ਕਮੀ ਹੈ। ਅਸੀਂ ਲੋਕ 2021 ਦੇ ਵਿੱਚ ਆਮ ਆਦਮੀ ਪਾਰਟੀ ਮੈਂ ਤੇ ਮੇਰੇ ਪਰਿਵਾਰ, ਮੇਰੇ ਸਾਥੀਆਂ ਨੇ ਜੁਆਇਨ ਕੀਤੀ ਇੱਕ ਬਹੁਤ ਵੱਡੇ ਬਦਲਾਅ ਦੇ ਰੂਪ 'ਚ। ਜਿੱਦਾਂ ਇਹ ਲੋਕ ਗੱਲਾਂ ਕਰਦੇ ਸੀ ਆਮ ਆਦਮੀ ਪਾਰਟੀ ਦੇ ਲੋਕ ਕਿ ਅਸੀਂ ਪੰਜਾਬ ਨੂੰ ਇੱਕ ਨਵਾਂ ਪੰਜਾਬ ਵਿਸਤ੍ਰਿਤ ਦਿਖਾਵਾਂਗੇ, ਅਸੀਂ ਲੋਕ ਵੀ ਉਹਨਾਂ ਦੀ ਗੱਲਾਂ ਦੇ ਵਿੱਚ ਆ ਗਏ, ਕਿਉਂਕਿ ਜੋ ਉਹ ਪ੍ਰਿੰਟ ਬਲੂ ਪ੍ਰਿੰਟ ਉਹਨਾਂ ਦੇ ਹੱਥ ਦੇ ਵਿੱਚ ਸੀ, ਅਗਰ ਉਸ ਚੀਜ਼ ਨੂੰ ਦੇਖਿਆ ਜਾਵੇ ਤੇ ਅੱਜ ਹਰ ਬੰਦਾ ਇਦਾਂ ਦਾ ਪੰਜਾਬ ਦਾ ਸੁਪਨਾ ਦੇਖਦਾ ਹੈ ਜਿੱਦਾਂ ਦਾ ਸੁਪਨਾ ਇਹਨਾਂ ਨੇ ਦਿਖਾਇਆ। ਅਸੀਂ ਲੋਕ ਉਸੇ ਹੀ ਲਾਲਚ ਦੇ ਵਿੱਚ, ਉਸੇ ਹੀ ਗੁੰਮਰਾਹ ਦੇ ਵਿੱਚ ਮੈਂ ਤੇ ਮੇਰੇ ਸਾਥੀ ਆ ਕੇ 2021 ਆਮ ਆਦਮੀ ਜੁਆਇਨ ਕਰ ਗਏ। 2022 ਦੇ ਵਿੱਚ ਜਲੰਧਰ ਵੈਸਟ ਦੇ ਲੋਕਾਂ ਨੇ ਮੇਰੇ ਉੱਤੇ, ਮੇਰੇ ਪਰਿਵਾਰ ਉੱਤੇ, ਮੇਰੇ ਸਾਥੀਆਂ ਉੱਤੇ ਵਿਸ਼ਵਾਸ ਕੀਤਾ, ਸਾਨੂੰ ਐਮਐਲਏ ਬਣਾਇਆ। ਅਸੀਂ ਬੜੀ ਉਮੀਦ ਦੇ ਨਾਲ ਵਿਧਾਨ ਸਭਾ ਦੇ ਵਿੱਚ ਗਏ, ਜਾ ਕੇ ਉਸ ਧਰਤੀ ਨੂੰ ਚੁੰਮਿਆ ਜਿੱਥੇ ਪੰਜਾਬ ਦੀ ਸਭ ਤੋਂ ਵੱਡੀ ਪੰਚਾਇਤ ਹੈ, ਕਿ ਮੈਂ ਲੋਕਾਂ ਦੀ ਇੱਥੇ ਗੱਲ ਰੱਖਣ ਆਉਂਗਾ, ਕਿਉਂਕਿ ਮੈਂ ਗਰੀਬ ਪਰਿਵਾਰ ਦੇ ਵਿੱਚੋਂ ਜਨਮ ਲਿਆ ਹਾਂ, ਮੈਂ ਦਲਿਤ ਪਰਿਵਾਰ ਦਾ ਇੱਕ ਬੱਚਾ ਹਾਂ, ਕਿ ਮੇਰੇ ਜਿਹੜੇ ਲੋਕ ਹੈ, ਮੇਰੇ ਜਿਹੜੇ ਪਰਿਵਾਰ ਦੇ ਮੈਂਬਰ ਉੱਥੇ ਰਹਿੰਦੇ ਜਲੰਧਰ ਦੇ ਵਿੱਚ, ਉਹ ਬੜੀ ਮਾੜੀ ਹਾਲਾਤਾਂ ਦੇ ਵਿੱਚ ਲੋਕ ਘਰ ਦਾ ਗੁਜ਼ਾਰਾ ਕਰ ਪਾਉਂਦੇ ਆ। ਮੈਨੂੰ ਬੜੀ ਆਸ ਸੀ ਕਿ ਜਿਹੜੀ ਇਹ ਸਰਕਾਰ ਆਈ ਹੈ, ਇਹ ਦਲਿਤਾਂ ਦੀ, ਵੰਚਿਤਾਂ ਦੀ, ਪਿਛੜਿਆਂ ਦੀ ਇਹ ਗੱਲ ਕਰੂਗੀ। ਪਰ ਜਿਸ ਟਾਈਮ ਵਿਧਾਨ ਸਭਾ ਦੇ ਵਿੱਚ ਅਸੀਂ ਕੋਸ਼ਿਸ਼ ਕੀਤੀ ਗੱਲ ਰੱਖਣ ਦੀ, ਸਾਨੂੰ ਟੋਕਿਆ ਜਾਂਦਾ ਸੀ। ਸਾਨੂੰ ਵਿਧਾਨ ਸਭਾ ਦੇ ਵਿੱਚ ਇਹਨਾਂ ਦੀ ਮਰਜ਼ੀ ਦੇ ਨਾਲ ਬੋਲਣ ਦਾ ਜਿਹੜਾ ਅਧਿਕਾਰ ਸੀ, ਅਸੀਂ ਆਪਣੀ ਮਰਜ਼ੀ ਦੇ ਨਾਲ ਨਹੀਂ ਬੋਲ ਸਕਦੇ ਸੀ। ਅਸੀਂ ਆਪਣੀ ਮਰਜ਼ੀ ਦੇ ਨਾਲ ਕੋਈ ਵੀ ਬਿਆਨਬਾਜ਼ੀ ਤੁਹਾਨੂੰ ਮੀਡੀਆ ਦੇ ਭਰਾਵਾਂ ਨੂੰ ਨਹੀਂ ਦੇ ਸਕਦੇ ਸੀ। ਜੋ ਬਿਆਨਬਾਜ਼ੀ ਸਾਨੂੰ ਪ੍ਰਿੰਟ ਕਰਕੇ ਆਈ ਜਾਂਦੀ ਸੀ ਸਾਡੇ ਮੋਬਾਈਲਾਂ ਦੇ ਉੱਤੇ, ਉਹ ਸਾਨੂੰ ਮੀਡੀਆ ਦੇ ਵਿੱਚ ਲੈ ਕੇ ਦਿੱਤੀ ਜਾਂਦੀ ਸੀ। ਉਸ ਦੇ ਐਵੀਡੈਂਸ, ਉਸ ਦੇ ਪ੍ਰੂਫ ਮੈਂ ਪੂਰੀ ਮੀਡੀਆ ਨੂੰ ਦੇ ਸਕਦਾ। ਪਰ ਮੈਂ ਅੱਜ ਇੱਕ ਗੱਲ ਕਵਾਂਗਾ ਲਾਸਟ ਦੇ ਉੱਤੇ, ਇਹ ਨਹੀਂ ਆ ਮੈਂ ਉਸ ਪਾਰਟੀ ਦੇ 24 ਮਹੀਨੇ ਕੰਮ ਕੀਤਾ, 25 ਮਹੀਨੇ, ਅੱਜ ਉਹ ਪਾਰਟੀ ਨੂੰ ਮੈਂ ਛੱਡ ਕੇ ਆ ਗਿਆ। ਪਰ ਮੈਂ ਲਾਸਟ ਵਾਰ ਕੱਲ ਸੰਦੀਪ ਪਾਠਕ ਜੀ ਨੇ ਮੈਨੂੰ ਬਹੁਤ ਵਾਰ ਕਾਲ ਆਈ, ਉਹਨਾਂ ਦੇ ਨਾਲ ਮੈਂ ਗੱਲ ਵੀ ਕੀਤੀ, ਉਹਨਾਂ ਦੇ ਮੈਂ ਰਿਸਪੈਕਟ ਕਰਦਾ ਆਪਣੇ ਵੱਡੇ ਭਰਾ ਤੋਂ ਵੀ ਜ਼ਿਆਦਾ, ਪਰ ਮੈਂ ਉਹਨਾਂ ਦੇ ਮਾਧਿਅਮ ਦੇ ਨਾਲ ਆਮ ਆਦਮੀ ਪਾਰਟੀ ਦੇ ਕਾਰਜਕਰਤਾ ਨੂੰ ਕਹਿਣਾ ਚਾਹੁੰਦਾ ਕਿ ਜਿਹੜੇ ਕੱਲ 100-150 ਲੋਕਾਂ ਨੇ ਪੂਰੇ ਦੁਆਬੇ ਦੇ ਵਿੱਚੋਂ 5 ਘੰਟੇ 'ਚ ਇਕੱਠੇ ਕਰਕੇ ਤੁਸੀਂ ਜਿਹੜੀ ਸ਼ਰਾਰਤ ਕੀਤੀ ਏ, ਇਹ ਸ਼ਰਾਰਤ ਦੁਬਾਰਾ ਨਾ ਕਰਿਓ, ਨਹੀਂ ਤੇ ਉਹ ਮੈਂ ਨੰਗਾ ਚਿਹਰਾ ਕਰਾਂਗਾ ਆਮ ਆਦਮੀ ਪਾਰਟੀ ਦਾ। ਕਿੱਦਾਂ ਮੀਡੀਆ ਨੂੰ ਪੰਜਾਬ ਦੇ ਵਿੱਚ ਯੂਜ਼ ਕੀਤਾ ਜਾ ਰਿਹਾ, ਕਿੱਦਾਂ ਮੀਡੀਆ ਦੇ ਲੋਕਾਂ ਨੂੰ ਕਿਹਾ ਜਾਂਦਾ ਅੱਜ ਇਹਦਾ ਚੈਨਲ ਬੰਦ ਕਰ ਦਿਓ, ਅੱਜ ਇਹਦੇ ਚੈਨਲ ਤੇ ਬਾਈਟ ਨਹੀਂ ਦੇਣੀ, ਕੱਲ ਕਿਹਾ ਜਾਂਦਾ ਇਹਦੇ ਚੈਨਲ ਤੇ ਬਾਈਟ ਚਾਲੂ ਕਰ ਦਿੱਤੀ ਜਾਵੇ। ਇੱਕ ਇੱਕ ਚੀਜ਼ ਦਾ ਪ੍ਰੂਫ, ਇੱਕ ਇੱਕ ਚੀਜ਼ ਦਾ ਐਵੀਡੈਂਸ ਮੇਰੇ ਕੋਲ ਹੈ ਦੋਸਤੋ। ਪਰ ਇੱਕ ਮੌਕਾ ਦਵਾਂਗਾ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਨੂੰ, ਕਹਿਣਾ ਚਾਹੁੰਦਾ ਕਿ ਜੋ ਤੁਸੀਂ ਪੰਜਾਬ ਦੇ ਨਾਲ ਧੋਖਾ ਕੀਤਾ ਹੈ, ਅੱਜ ਉਸ ਪੰਜਾਬ ਨੂੰ ਸੁਧਾਰੋ। ਸਾਨੂੰ ਚੈਲੰਜ ਨਾ ਕਰੋ, ਸਾਨੂੰ ਨਾ ਕਹੋ ਕਿ ਸੁਸ਼ੀਲ ਰਿੰਕੂ ਤੇ ਸ਼ੀਤਲ ਅੰਗੁਰਾਲ ਅੱਜ ਪੈਸਿਆਂ ਦੇ ਲਈ ਵਿਕ ਗਏ ਆ। ਜੇ ਪੈਸਿਆਂ ਦੇ ਖਾਤਰ ਅਸੀਂ ਸਮਾਜ ਦੇ ਵਿੱਚ ਜਾਣਾ ਹੁੰਦਾ ਲੋਕਾਂ ਦੇ ਵਿੱਚ, ਤੇ ਸਾਨੂੰ ਬੜੀ ਦੁਨੀਆ ਦੀ ਬਹੁਤ ਵੱਡੀਆਂ ਵੱਡੀਆਂ ਆਫਰਾਂ ਸੀ, ਅਸੀਂ ਉਸ ਟਾਈਮ ਨਹੀਂ ਵਿਕੇ। ਸਿਰਫ ਤੇ ਸਿਰਫ ਆਪਣੇ ਲੋਕਾਂ ਦੀ ਲੜਾਈ ਲੜਨ ਦੇ ਲਈ, ਆਪਣੇ ਪਰਿਵਾਰਾਂ ਦੀ ਲੜਾਈ ਲੜਨ ਦੇ ਲਈ ਅਸੀਂ ਲੋਕਾਂ ਨੇ ਇੱਥੇ ਆ ਕੇ ਸੋਚਿਆ ਕਿ ਸ਼ਾਇਦ ਇਹ ਲੋਕ